ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਹਿੰਦੇ ਕੀ ਕੁਝ ਕਹਾਂ ਉਹਨਾਂ ਲੋਕਾਂ ਨੂੰ, ਕੀ ਕੁਝ ਕਹਾਂ ਉਹਨਾਂ ਲੋਕਾਂ ਨੂੰ। ਕੁਝ ਲੋਕ ਕੁਝ ਲੋਕ ਉਸ ਸਮੇਂ ਤੇ ਜਾ ਕੇ ਬਦਲੇ ਨੇ ਜਦੋਂ ਮੈਨੂੰ ਸਭ ਤੋਂ ਵੱਧ ਲੋੜ ਸੀ ਉਹਨਾਂ ਰਿਸ਼ਤਿਆਂ ਦੀ, ਉਸ ਸਮੇਂ ਬਦਲੇ ਨੇ। ਇਹ 'ਚ ਕੋਈ ਝੂਠ ਨਹੀਂ। ਇਹ ਅੱਜ ਦੀ ਦੁਨੀਆਂਦਾਰੀ ਦਾ ਤੇ ਕਲਯੁਗ ਦਾ ਪੂਰਾ ਸੱਚਾ ਕੌੜਾ ਸੱਚ ਹੈ। ਅੱਜ ਦੀ ਦੁਨੀਆਂਦਾਰੀ ਦਾ ਪੂਰਾ ਸੱਚਾ ਕੌੜਾ ਸੱਚ ਹੈ ਇਹ। ਲੋਕ ਉਦੋਂ ਬਦਲਣਗੇ ਜਦੋਂ ਸਾਨੂੰ ਕਿਸੇ ਦੀ ਜ਼ਰੂਰਤ ਹੁੰਦੀ ਹੈ। ਖਾਂਦਿਆਂ ਕੋਲ ਨੂੰ, ਪੀਂਦਿਆਂ ਕੋਲ ਨੂੰ ਸਭ ਆਉਂਦੇ ਨੇ, ਸਾਡੀਆਂ ਖੁਸ਼ੀਆਂ 'ਚ ਲੁੱਡੀਆਂ ਪਾਉਣ ਸਭ ਆਉਂਦੇ ਨੇ, ਜਦੋਂ ਸਾਡੇ ਕਾਰੋਬਾਰ ਚੱਲਦੇ ਹੁੰਦੇ ਆ ਤਾਂ ਸਭ ਆਉਂਦੇ ਨੇ। ਅਗਲੇ ਉੱਡ ਉੱਡ ਮਿਲਦੇ ਨੇ, ਅਗਲੇ ਗਿਆਂ ਨੂੰ ਘਰ ਇਹ ਕਹਿੰਦੇ ਨੇ ਕਿੱਥੇ ਠਾਲੀਏ, ਕਿੱਥੇ ਬਿਠਾਲੀਏ। ਜਦੋਂ ਕਿਸੇ ਇਨਸਾਨ ਦੀ ਜ਼ਿੰਦਗੀ 'ਚ ਮਾੜੀ ਮੋਟੀ ਡਾਮਾਡੋਲੀ ਆ ਜਾਂਦੀ ਹੈ ਤਾਂ ਚਿਹਰੇ ਦੇਖਣੇ ਵਾਲੇ ਹੁੰਦੇ ਆ, ਸੋਚ ਦੇਖਣੇ ਵਾਲੀ ਹੁੰਦੀ ਹੈ, ਗੱਲਾਂ ਸੁਣਨੇ ਵਾਲੀਆਂ ਹੁੰਦੀਆਂ। ਮੈਂ ਇਹ ਕਹਿਣੀ ਹੁੰਦੀ ਆ, ਮੈਂ ਅੱਗੇ ਵੀ ਕਈ ਵੀਡੀਓਆਂ 'ਚ ਕਿਹਾ, ਮਾੜਾ ਸਮਾਂ ਬਹੁਤ ਤਰ੍ਹਾਂ ਦਾ ਹੈ, ਬਹੁਤ ਤਰ੍ਹਾਂ ਦਾ ਹੈ। ਕਿਸੇ ਦੇ ਸਮੇਂ ਮਾੜੀ ਜਿਹੀ ਉਤਰਾਈ ਚੜ੍ਹਾਈ ਆ ਜਾਣੀ ਹੈ, ਡਾਮਾਡੋਲੀ ਹੋ ਜਾਣੀ ਹੈ ਕਾਰੋਬਾਰ ਸਿਸਟਮ 'ਚ। ਸੜੇ ਤੇ ਸੜਿਆ ਜਿਹੜਾ ਸਾਡੇ ਮੂਹਰੇ ਖੰਘਦਾ ਨਹੀਂ ਨਾ, ਉਹਦੀ ਵੀ ਜ਼ੁਬਾਨ ਗਿੱਠ ਦੀ ਹੋ ਜਾਂਦੀ ਹੈ। ਪਰ ਮੈਂ ਇਹ ਕਹਿਣੀ ਹੁੰਦੀ ਆ ਵੀ ਥੋੜ੍ਹਾ ਬਹੁਤਾ ਝਟਕਾ ਜਿਹਾ ਤਾਂ ਲੱਗਣਾ ਚਾਹੀਦਾ, ਗੰਦ ਮੰਦ ਸਾਫ਼ ਹੋ ਜਾਂਦਾ ਹੈ। ਜਿਨ੍ਹਾਂ ਦੇ ਸਿਰਾਂ ਤੇ ਅਸੀਂ ਉੱਡਦੇ ਫਿਰਦੇ ਹੁੰਦੇ ਆ, ਜਿਨ੍ਹਾਂ ਦੇ ਸਿਰਾਂ ਤੇ ਸਾਨੂੰ ਮਾਣ ਹੁੰਦਾ, ਹੰਕਾਰ ਹੁੰਦਾ, ਉਹਨਾਂ ਦਾ ਪਤਾ ਲੱਗ ਜਾਂਦਾ ਵੀ ਉਹ ਕਿੰਨੇ ਕੁ ਜੋਗੇ ਆ, ਕਿੰਨੀ ਕੁ ਔਕਾਤ ਦੇ ਮਾਲਕ ਨੇ। ਗੱਲਾਂ ਜੋਗੇ ਹੀ ਆ, ਵਾਕਿਆ ਹੀ ਹਿੱਕ ਡਾਹ ਕੇ ਖੜਨੇ ਵਾਲੇ ਆ। ਦੇਖੋ, ਜਿਹਨੇ ਕਿਸੇ ਨਾਲ ਖੜਨਾ ਹੈ, ਜਿਹਨੇ ਕਿਸੇ ਨਾਲ ਖੜਨਾ ਹੈ, ਉਹ ਫਿਰ ਵਾਧੇ ਘਾਟੇ ਨਹੀਂ ਦੇਖਦਾ। ਉਹ ਇਹ ਨਹੀਂ ਦੇਖਦਾ ਵੀ ਮੇਰਾ ਮੁੜੂਗਾ ਕਿ ਨਹੀਂ। ਖੜਦਾ ਕੌਣ ਹੈ? ਜਿਹਦੇ ਅੰਦਰੋਂ ਤੜਫ ਹੁੰਦੀ ਹੈ, ਜਿਹਦੇ ਅੰਦਰੋਂ ਮੁਹੱਬਤ ਹੁੰਦੀ ਹੈ ਨਾ ਭੈਣ ਭਾਈ ਨਾਲ, ਦਿਲੀ ਪਿਆਰ ਹੁੰਦਾ ਹੈ, ਦਿਲੀ ਖਿੱਚ ਹੁੰਦੀ ਹੈ, ਖੂਨ ਦੀ ਖਿੱਚ ਹੁੰਦੀ ਹੈ, ਉਹ ਤਾਂ ਸਾਡੀ ਅੱਖ 'ਚ ਹੰਝ ਨਹੀਂ ਦਿਖਦਾ। ਉਹ 'ਚ ਹਿੰਮਤ ਨਹੀਂ ਹੁੰਦੀ ਵੀ ਬਰਾਬਰ ਦੇ ਭੈਣ ਭਾਈ ਦੇ ਅੱਖ 'ਚ ਹੰਝੂ ਦੇਖ ਲਵੇ, ਹਿੰਮਤ ਨਹੀਂ ਹੁੰਦੀ। ਜਿਹੜੇ ਸਾਨੂੰ ਸਿਰਫ ਵਰਤਦੇ ਹੁੰਦੇ ਆ, ਇੱਕ ਤਾਂ ਸਾ ਹੁੰਦਾ ਸਾਡੇ ਨਾਲ ਵਰਤਣਾ, ਰਿਸ਼ਤੇ ਨਾਲ ਵਰਤਣਾ, ਇੱਕ ਹੁੰਦਾ ਰਿਸ਼ਤੇ ਨੂੰ ਵਰਤਣਾ, ਇਹਦੇ ਵਿੱਚ ਫਰਕ ਹੈ, ਹੁੰਦਾ ਨਾ। ਬਹੁਤੇ ਲੋਕ ਰਿਸ਼ਤਿਆਂ ਨੂੰ ਵਰਤਦੇ ਨੇ, ਉਹਨਾਂ ਨੂੰ ਸਿਰਫ ਸਟਿੱਪਣੀ ਟਾਈਪ ਰੱਖਦੇ ਨੇ ਵੀ ਜਿੱਥੇ ਦੇਖਿਆ ਸਾਨੂੰ ਲੋੜ ਹੈ ਉੱਥੇ ਫਿੱਟ ਕਰ ਲਓ। ਇੱਕ ਹੁੰਦਾ ਕਿਸੇ ਨਾਲ ਵਰਤਣਾ, ਉੱਥੇ ਅਗਲਾ ਮਿੰਨਤਾਂ ਕਰਕੇ ਵੀ ਮਨਾ ਲਿਆਉਂਦਾ ਵੀ ਆ ਜਾ ਭਾਈ, ਮੈਨੂੰ ਤੇਰੇ ਬਿਨਾਂ ਖੁਸ਼ੀਆਂ ਸੋਹਣੀਆਂ ਨਹੀਂ ਲੱਗਣੀਆਂ, ਮੈਂ ਵੀ ਨਹੀਂ ਰਹਿਣਾ ਉਸ ਖੁਸ਼ੀ 'ਚ ਜੇ ਤੈਂ ਨਹੀਂ ਆਉਣਾ, ਸਾਨੂੰ ਨਹੀਂ ਤੇਰੇ ਬਿਨਾਂ ਕੁਛ ਚੰਗਾ ਲੱਗਣਾ ਜੇ ਤੂੰ ਨਾ ਸਾਡੇ ਆਇਆ। ਅਗਲਾ ਘੜੀਸ ਘੜੀਸ ਲਿਜਾਂਦਾ ਹੈ। ਉਹ ਹੁੰਦਾ ਕਿਸੇ ਨਾਲ ਵਰਤਣਾ। ਦੇਖੋ ਜੀ, ਜਿਹੜਾ ਸਮਾਂ ਹੈ, ਸਮਾਂ ਹੈ, ਇਹ ਸੀਸੇ ਵਾਂਗੂ ਸਾਫ਼ ਕਰ ਦਿੰਦਾ ਸਾਰਾ ਕੁਛ, ਸਾਨੂੰ ਸਾਰ ਪਾਰ ਦੇਖਣ ਲੱਗ ਜਾਂਦਾ ਹੈ ਬਈ ਕੀ ਅੰਦਰ ਹੈ ਕੀ ਬਾਹਰ ਹੈ। ਹੁੰਦਾ ਨਾ, ਜਿਹੜਾ ਸ਼ੀਸ਼ਾ ਆਪਣਾ ਪਾਣੀ ਰੰਗਾ ਸ਼ੀਸ਼ਾ ਹੁੰਦਾ ਹੈ, ਉਹਦੇ ਬਾਹਰ ਵੀ ਦਿਖਦਾ ਹੁੰਦਾ, ਉਹਦੇ ਅੰਦਰ ਵੀ ਦਿਖਦਾ ਹੁੰਦਾ। ਇੱਕ ਸ਼ੀਸ਼ਾ ਹੁੰਦਾ ਇੱਕ ਤਰਫਾ, ਸਾਨੂੰ ਸਿਰਫ ਆਪਣੀ ਉਹ ਸ਼ਕਲ ਦਿਖਦੀ ਹੁੰਦੀ ਹੈ, ਸਾਨੂੰ ਉਹਦੇ ਪਾਰ ਨਹੀਂ ਦਿਖਦਾ ਹੁੰਦਾ ਵੀ ਪਾਰ ਕੀ ਹੈ। ਪਾਰ ਦੇਖਣਾ ਬਹੁਤ ਜ਼ਰੂਰੀ ਹੈ, ਉਹ ਸਮਾਂ ਦਿਖਾਉਂਦਾ ਹੈ। ਇਹ ਸਮੇਂ ਦਾ ਸੀਸਾ ਹੈ ਜਿਹੜਾ ਸਾਨੂੰ ਪਾਰ ਦਿਖਾਉਂਦਾ ਹੈ, ਨਹੀਂ ਸਾਨੂੰ ਸਾਰੀ ਜ਼ਿੰਦਗੀ ਇੱਕ ਭੁਲੇਖਾ ਰਹਿੰਦਾ ਹੈ ਵੀ ਉਹ ਵੀ ਮੇਰਾ ਹੈ, ਉਹ ਵੀ ਮੇਰਾ ਹੈ। ਇਹ ਹੱਡ ਬੀਤੀਆਂ ਵੀ ਹੈ ਤੇ ਜੱਗ ਬੀਤੀਆਂ ਵੀ ਹੈ। ਮੈਂ ਕਹਿੰਦੀ ਹਾਂ ਵੀ ਦੁਨੀਆ ਦੇ ਚਿਹਰੇ ਪੜ੍ਹਨੇ ਬਹੁਤ ਔਖੇ ਨੇ, ਹਾਥੀ ਦੇ ਦੰਦਾਂ ਵਾਲਾ ਹਾਲ ਹੈ, ਖਾਣ ਦੇ ਹੋਰ ਦਿਖਾਉਣ ਦੇ ਹੋਰ। ਐਡੀਆਂ ਭੋਲੀਆਂ ਸ਼ਕਲਾਂ, ਇੰਨੀਆਂ ਭੋਲੀਆਂ ਗੱਲਾਂ, ਬਸ ਐਦਾਂ ਹੁੰਦਾ ਵੀ ਸਾਡੇ ਹੀ ਐ, ਕਿਸੇ ਦੇ ਨਹੀਂ ਹੈਗੇ ਇਹ। ਔਰ ਜਦੋਂ ਪਟਾਕੇ ਪੈਂਦੇ ਨੇ ਨਾ, ਫਿਰ ਸਾਨੂੰ ਸੁਪਨੇ 'ਚ ਵੀ ਯਾਦ ਨਹੀਂ ਹੁੰਦਾ ਵੀ ਸਾਡੇ ਨਾਲ ਇਹੋ ਜਿਹੇ ਲੋਕ ਆਹ ਕੁਛ ਕਰ ਗਏ, ਜਿਨ੍ਹਾਂ 'ਤੇ ਅਸੀਂ ਅੱਖਾਂ ਮਿਚ ਮਿਚ ਕੇ ਭਰੋਸਾ ਕੀਤਾ। ਫਿਰ ਉਹ ਲੋਕ ਸਾਨੂੰ ਵਕਤ ਪੈਣ 'ਤੇ ਤਾਂ ਇੱਕ ਪਾਸੇ ਛੱਡਣਾ, ਵਕਤ 'ਚ ਲਿਆਉਣੇ ਵਾਲੇ, ਮਾੜੇ ਵਕਤ 'ਚ ਲਿਆਉਣੇ ਵਾਲੇ ਹੀ ਉਹੀ ਹੁੰਦੇ ਨੇ ਜਿਨ੍ਹਾਂ 'ਤੇ ਅਸੀਂ ਮਾਣ ਕਰੀ ਬੈਠੇ ਹੁੰਦੇ ਹਾਂ। ਸਾਨੂੰ ਮਾੜੇ ਵਕਤ 'ਚ ਵਕਤ 'ਚ ਲਿਆ ਕੇ ਖੜਾਉਣੇ ਵਾਲੇ ਹੀ ਉਹੀ ਹੁੰਦੇ ਨੇ ਜਿਨ੍ਹਾਂ 'ਤੇ ਅਸੀਂ ਮਾਣ ਕਰਦੇ ਹੁੰਦੇ ਹਾਂ ਵੀ ਸਾਡੇ ਆ। ਇਹ ਮਾਣ ਖੱਟਣਾ ਸਾਰੀ ਜ਼ਿੰਦਗੀ ਲਈ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਨ੍ਹਾਂ ਨੇ ਇਹ ਮਾਣ ਦੇ ਅੰਦਰ ਰਹਿਣਾ ਨਾ ਵੀ ਸਾਡੇ ਆ, ਉਹਨਾਂ ਨਾਲ ਤੁਸੀਂ ਭਾਵੇਂ ਰੁੱਠੇ ਵੀ ਰਹੋ, ਜਿੱਕਣ ਮਰਜ਼ੀ ਰਹੋ, ਪਰ ਜੇ ਤੁਹਾਨੂੰ ਕਿਤੇ ਕੋਈ ਤਕਲੀਫ ਹੋ ਗਈ ਨਾ, ਸਭ ਤੋਂ ਪਹਿਲਾਂ ਭੱਜੇ ਉਹ ਆਉਣਗੇ।
ਸਾਡੇ ਕੋਲੋਂ ਕਿਹੜੇ ਭੱਜਦੇ ਆ? ਜਿਨ੍ਹਾਂ ਦੇ ਅੰਦਰ ਤੜਫ ਨਹੀਂ ਹੁੰਦੀ, ਖੜ੍ਹੇ ਭਾਵੇਂ ਸਾਡੇ ਕੋਲੇ ਹੋਣ, ਭੱਜਣਗੇ ਸਭ ਤੋਂ ਪਹਿਲਾਂ ਉਹ। ਭਾਵੇਂ ਉਹਨਾਂ ਲਈ ਤੁਸੀਂ ਸਿਰ ਧੜ ਦੀ ਬਾਜੀ ਲਾਈ ਹੋਵੇ ਜ਼ਿੰਦਗੀ 'ਚ, ਭਾਵੇਂ ਉਹਨਾਂ ਦੇ ਪੈਰ ਪੈਰ 'ਤੇ ਤੁਸੀਂ ਸਹਾਰਾ ਬਣੇ ਹੋ ਜ਼ਿੰਦਗੀ 'ਚ, ਭਾਵੇਂ ਪੈਰ ਪੈਰ 'ਤੇ ਉਹਨਾਂ ਦੀ ਇੱਜ਼ਤ ਬਚਾਈ ਹੋਵੇ ਤੁਸੀਂ ਜ਼ਿੰਦਗੀ 'ਚ, ਭਾਵੇਂ ਪੈਰ ਪੈਰ 'ਤੇ ਉਹਨਾਂ ਦੀ ਹੱਦਕ ਹੋਣੋਂ ਬਚਾਈ ਹੋਵੇ ਜ਼ਿੰਦਗੀ 'ਚ, ਕਿਉਂਕਿ ਉਹ ਵਿਚਾਰੇ ਤੁਹਾਡੇ ਅੰਦਰੋਂ ਹੁੰਦੇ ਹੀ ਨਹੀਂ, ਉਹ ਸਿਰਫ ਤੁਹਾਨੂੰ ਵਰਤਦੇ ਹੁੰਦੇ ਆ। ਤੁਸੀਂ ਉਹਨਾਂ ਨਾਲ ਖੜ੍ਹਦੇ ਹੋ, ਤੁਸੀਂ ਉਹਨਾਂ ਦੀ ਜਿੱਥੇ ਮਰਜ਼ੀ ਸਪੋਰਟ ਕੀਤੀ ਹੈ, ਪੈਸੇ 'ਚ ਕੀਤੀ ਹੈ, ਜੋ ਮਰਜ਼ੀ ਕੀਤੀ ਹੈ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਕਿਉਂਕਿ ਅੰਦਰੋਂ ਤੁਹਾਡੇ ਹੈ ਹੀ ਨਹੀਂ ਥੇ। ਤੁਹਾਡੇ ਮਨ ਦਾ ਭੁਲੇਖਾ ਤਾ ਬਈ ਉਹ ਮੇਰੇ ਨੇ, ਨਹੀਂ ਤੇ ਉਹ ਉਹ ਸਿਰਫ ਤੁਹਾਨੂੰ ਵਰਤਣ ਨੂੰ ਰੱਖਿਆ ਹੋਇਆ ਤਾ ਉਹਨਾਂ ਨੇ। ਉਹ ਲੋਕ ਨੇ ਜਿਹੜੇ ਫਿਰ ਸਾਨੂੰ ਵਕਤ 'ਚ ਛੱਡਣਾ ਤਾਂ ਇੱਕ ਪਾਸੇ, ਸਾਨੂੰ ਵਕਤ 'ਚ ਲਿਆ ਕੇ ਖੜ੍ਹਾ ਕਰਨੇ ਵਾਲੇ ਹੀ ਉਹ ਲੋਕ ਹੁੰਦੇ ਨੇ। ਪੁੱਛ ਕੇ ਦੇਖ ਲਓ, ਕਹਿਣਗੇ ਨਾ ਸਾਡੇ ਵਰਗਾ ਤਾਂ ਅੱਜ ਵੀ ਕੋਈ ਚੰਗਾ ਨਹੀਂ। ਕਿਉਂਕਿ ਮਾੜਾ ਇਨਸਾਨ ਕਦੇ ਕਹਿੰਦਾ ਨਹੀਂ ਵੀ ਮੈਂ ਮਾੜਾ। ਚੋਰ ਕਦੇ ਚੋਰੀ ਕਰਕੇ ਕਹਿੰਦਾ ਵੀ ਮੈਂ ਕਦੇ ਕੀਤੀ ਹੈ? ਕਹੂਗਾ ਨਾ, ਮੇਰੇ ਵਰਗਾ ਤਾਂ ਕੋਈ ਦੁੱਧ ਧੋਤਾ ਹੈਗਾ ਹੀ ਨਹੀਂ। ਇਹ ਦੂਜੇ ਨੂੰ ਪਤਾ ਹੁੰਦਾ ਜਿਹਦੇ ਘਰ ਚੋਰੀ ਹੋਈ ਹੁੰਦੀ ਹੈ ਵੀ ਹਾਂ ਚੋਰੀ ਫਲਾਣੇ ਨੇ ਕੀਤੀ ਹੈ। ਸੋ ਹੀ ਗੱਲਾਂ ਨੇ, ਦੁਨੀਆ ਇੱਥੇ ਬਹੁਤ ਰੰਗੀ ਹੈ। ਮੈਂ ਇਹ ਕਹਿੰਦੀ ਹੁੰਦੀ ਆ ਵੀ ਜੇ ਤੁਹਾਡੇ ਲਈ ਕੋਈ ਦਿਲੋਂ ਤੜਫਦਾ ਹੈ, ਭਾਵੇਂ ਤੁਹਾਡੇ ਨਾਲ ਕੋਈ ਰੁੱਸਿਆ ਹੀ ਹੋਇਆ ਹੈ, ਤੁਹਾਡੀ ਤੜਫ ਨਹੀਂ ਕੋਈ ਦੇਖ ਸਕਦਾ, ਪੈਰੀਂ ਜੁੱਤੀ ਨਹੀਂ ਪਾਉਂਦਾ ਭੱਜਿਆ ਆਉਂਦਾ ਹੈ, ਹਿੱਕ ਡਾਹ ਕੇ ਤੁਹਾਡੇ ਨਾਲ ਖੜ੍ਹਦਾ ਹੈ, ਜੇ ਤੁਸੀਂ ਇਹੋ ਜਿਹੇ ਰਿਸ਼ਤੇ ਨੂੰ ਗਵਾਉਂਦੇ ਹੋ ਫਿਰ ਤੁਹਾਡੇ ਵਰਗਾ ਵੀ ਕੋਈ ਮਾੜਾ ਨਹੀਂ ਹੈਗਾ, ਕਿਉਂਕਿ ਇਹੋ ਜਿਹੇ ਰਿਸ਼ਤੇ ਲੱਭਣ ਗਿਆਂ ਨੂੰ ਮਿਲਦੇ ਨਹੀਂ। ਗੱਲਾਂ ਵਾਲੇ ਬਹੁਤ ਨੇ ਇੱਥੇ, ਖੜ੍ਹਨੇ ਵਾਲੇ ਬਹੁਤ ਘੱਟ ਨੇ, ਬਹੁਤ ਘੱਟ ਨੇ। ਇਹੋ ਜਿਹੇ ਰਿਸ਼ਤੇ ਨਾ ਗਵਾਇਆ ਕਰੋ, ਕਿਉਂਕਿ ਸਮਾਂ ਕਿਸੇ ਨੂੰ ਕੋਈ ਪਤਾ ਨਹੀਂ ਕਿਹਦੇ ਥਾਈਂ ਕਦ ਲੋੜ ਪੈ ਜਾਣੀ ਹੈ। ਕਦੇ ਵੀ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਰਿਸ਼ਤਿਆਂ ਨੂੰ ਨਾ ਗਵਾਇਆ ਕਰੋ, ਕਦਰ ਕਰਿਆ ਕਰੋ ਇਹੋ ਜਿਹੇ ਰਿਸ਼ਤਿਆਂ ਦੀ ਜਿਹੜੇ ਤੁਹਾਡੇ ਨਾਲ ਇੱਕ ਹਾਕ 'ਤੇ ਖੜ੍ਹਦੇ ਨੇ। ਜਿਹੜੇ ਗੱਲਾਂ ਵਾਲੇ ਹੁੰਦੇ ਨੇ ਉਹਨਾਂ ਨੂੰ ਉੱਥੇ ਹੀ ਛੱਡ ਦੇਣਾ ਚੰਗਾ ਹੈ। ਉਹ ਅੱਜ ਵੀ ਦਗੇਬਾਜ਼ ਨੇ, ਉਹ ਕੱਲ੍ਹ ਨੂੰ ਵੀ ਦਗੇਬਾਜ਼ੀਆਂ ਹੀ ਕਮਾਉਣਗੇ, ਪਤਾ ਨਹੀਂ ਹੋਰ ਕਿਹੜੇ ਮੌਕੇ 'ਤੇ ਪਿੱਠ ਦਿਖਾ ਜਾਣਗੇ। ਠੀਕ ਹੈ ਜੀ, ਸੋ ਹੀ ਗੱਲਾਂ ਨੇ। ਬੜਾ ਚੰਗੇ ਇਨਸਾਨ ਨੂੰ ਬੜਾ ਧੱਕਾ ਲੱਗਦਾ ਹੈ ਜਦ ਇਹੋ ਜਿਹੇ ਲੋਕਾਂ ਦੇ ਚਿਹਰੇ ਨੰਗੇ ਹੁੰਦੇ ਨੇ, ਬੜਾ ਧੱਕਾ ਲੱਗਦਾ ਹੈ। ਫਿਰ ਇਹ ਧੱਕਾ ਸਾਰੀ ਜ਼ਿੰਦਗੀ ਲੱਗੀ ਹੋ ਜਾਂਦਾ ਹੈ, ਜੀਣ ਨਹੀਂ ਦਿੰਦਾ ਵੀ ਹੈਂ ਜਿਨ੍ਹਾਂ ਦੇ ਸਿਰਾਂ 'ਤੇ ਮੈਂ ਉੱਡਦਾ ਰਿਹਾ, ਮਾਣ ਕਰਦਾ ਰਿਹਾ, ਜਿਨ੍ਹਾਂ ਨੂੰ ਆਪਣੇ ਮੂੰਹੋਂ ਕੱਢ ਕੱਢ ਬੁਰਕੀਆਂ ਦਿੰਦਾ ਰਿਹਾ, ਜਿਨ੍ਹਾਂ ਦੇ ਹਰ ਇੱਕ ਔਖ ਸੌਖ 'ਚ ਮੈਂ ਖੜ੍ਹਦਾ ਰਿਹਾ, ਇਹ ਮੈਨੂੰ ਗੱਲਾਂ ਨਾਲ ਸਾਰਦੇ ਰਹੇ, ਇਹ ਜਿਹੇ ਦਗੇਬਾਜ਼ ਨਿਕਲੇ ਆ। ਇਹ ਚੀਜ਼ਾਂ ਸਾਨੂੰ ਜੀਣ ਨਹੀਂ ਦਿੰਦੀਆਂ, ਨਾ ਮਰਨ ਦਿੰਦੀਆਂ ਨੇ। ਸੋ ਇਹੀ ਗੱਲਾਂ, ਚੰਗੇ ਇਨਸਾਨਾਂ ਨੂੰ ਗਵਾਇਆ ਨਾ ਕਰੋ, ਇਹੋ ਜਿਹਿਆਂ ਨੂੰ ਜ਼ਿੰਦਗੀ 'ਚ ਰੱਖਿਆ ਨਾ ਕਰੋ। ਸਾਥ ਛੱਡ ਕੇ, ਜਿਹੜਾ ਤੁਹਾਡਾ ਸਾਥ ਛੱਡ ਕੇ ਮਾੜੇ ਸਮੇਂ 'ਚ ਇੱਕ ਵਾਰ ਭੱਜ ਗਿਆ, ਮੁੜ ਕੇ ਉਹਦੀ ਆਸ ਨਾ ਤੱਕਿਆ ਕਰੋ, ਆਸ ਨਾ ਤੱਕਿਆ ਕਰੋ। ਇਹਨਾਂ ਨੂੰ ਜ਼ਿੰਦਗੀ ਦੀ ਕੈਟਾਗਰੀ ਤੋਂ ਬਾਹਰ ਕਰ ਦਿਆ ਕਰੋ, ਕਿਉਂਕਿ ਉਹ ਅੱਜ ਵੀ ਨਹੀਂ ਖੜ੍ਹੇ, ਉਹਨਾਂ ਨੇ ਕੱਲ੍ਹ ਨੂੰ ਵੀ ਨਹੀਂ ਖੜ੍ਹਨਾ। ਪਰ ਜੇ ਫੇਰ ਵੀ ਤੁਹਾਡਾ ਸਮਾਂ ਚੰਗਾ ਆਏ ਤੇ ਇਹੋ ਜਿਹੇ ਲੋਕ ਦੁਬਾਰਾ ਫੇਰ ਤੁਹਾਡੇ ਕੰਨੀ ਨੂੰ ਪੈਰ ਵਧਾਉਣ, ਫਿਰ ਇਹਨਾਂ ਨੂੰ ਮੂੰਹ ਨਾ ਲਾਇਆ ਕਰੋ, ਕਿਉਂਕਿ ਇਹ ਸਮੇਂ ਦੇ ਮੁਹਤਾਜ ਹੀ ਨੇ। ਇਹ ਚੰਗੇ ਸਮੇਂ 'ਚ ਤੁਹਾਡੇ ਨਾਲ ਤੇ ਮਾੜੇ ਸਮੇਂ 'ਚ ਪਿੱਠ ਦਿਖਾ ਕੇ ਚੰਗੇ ਸਮੇਂ 'ਚ ਇਹਨਾਂ ਨੇ ਫੇਰ ਪਰਤ ਆਉਣਾ ਹੈ। ਤੁਸੀਂ ਫੇਰ ਇਹਨਾਂ ਨੂੰ ਗਲ ਗੋਡੇ ਲਾ ਲੈਣਾ, ਫੇਰ ਤੁਹਾਨੂੰ ਵਰਤਣਗੇ। ਇਹ ਬੰਦਿਆਂ ਦੇ ਨਹੀਂ, ਇਹ ਰਿਸ਼ਤਿਆਂ ਦੇ ਨਹੀਂ, ਇਹ ਸਮੇਂ ਦੇ ਹੀ ਨੇ, ਇਹ ਸਮੇਂ ਦੇ ਹੀ ਨੇ। ਇਹਨਾਂ ਨੇ ਕੱਲ੍ਹ ਵੀ ਸਾਡੇ ਸਮੇਂ ਨੂੰ ਪਿਆਰ ਕੀਤਾ, ਅੱਜ ਫੇਰ ਸਾਡੇ 'ਤੇ ਚੰਗਾ ਸਮਾਂ ਆ ਗਿਆ, ਫੇਰ ਇਹਨਾਂ ਨੇ ਸਾਡੇ ਸਮੇਂ ਨੂੰ ਹੀ ਪਿਆਰ ਕਰਨਾ ਹੈ। ਇਹ ਸਾਨੂੰ ਪਿਆਰ ਨਹੀਂ ਕਰਦੇ। ਜਿਹੜਾ ਰਿਸ਼ਤਾ ਰਿਸ਼ਤੇ ਨੂੰ ਪਿਆਰ ਨਹੀਂ ਨਾ ਕਰਦਾ, ਰਿਸ਼ਤੇ ਦੇ ਸਮੇਂ ਨੂੰ ਪਿਆਰ ਕਰਦਾ ਹੈ, ਇਹੋ ਜਿਹੇ ਰਿਸ਼ਤੇ ਨੂੰ ਛੱਡ ਦੇਣਾ ਹੀ ਚੰਗਾ ਹੈ। ਸੋ ਇਹੀ ਗੱਲਾਂ ਨੇ, ਬਹੁਤ ਚੁਸਤ ਚੁਕੰਨ ਬਣ ਕੇ ਰਿਹਾ ਕਰੋ। ਇੱਥੇ ਦੁਨੀਆ ਹੱਥਾਂ 'ਤੇ ਚੱਕਣ ਨੂੰ ਤਿਆਰ ਖੜ੍ਹੀ ਹੈ, ਚਾਰਦੀ ਫਿਰਦੀ ਹੈ। ਮੈਂ ਇੱਕ ਗੱਲ ਹੋਰ ਕਹਿਣੀ ਹੁੰਦੀ ਹਾਂ, ਜਿਹੜਾ ਭੋਲਾ ਇਨਸਾਨ ਹੁੰਦਾ ਨਾ, ਮਨ ਦਾ ਭੋਲਾ, ਤੁਹਾਡੇ ਨਾਲ ਦਿਲੋਂ ਖੜ੍ਹਦਾ ਹੈ, ਉਹਨੂੰ ਸਦਾਈ ਨਾ ਸਮਝਿਆ ਕਰੋ। ਉਹਨੂੰ ਇਹ ਨਾ ਸਮਝਿਆ ਕਰੋ ਬਈ ਮੈਂ ਇਹਨੂੰ ਇੱਕ ਵਾਰ ਚਾਰਿਆ ਫਿਰ ਮੇਰੇ ਨਾਲ ਖੜ੍ਹ ਗਿਆ, ਮੈਂ ਦੂਈ ਵਾਰ ਚਾਰਿਆ ਫਿਰ ਮੇਰੇ ਨਾਲ ਖੜ੍ਹ ਗਿਆ, ਇਹਨੂੰ ਮੈਂ ਤੀਹ ਵਾਰ ਚਾਰਿਆ ਫਿਰ ਮੇਰੇ ਨਾਲ ਖੜ੍ਹ ਗਿਆ। ਰੱਬੀ ਰੂਹਾਂ ਹੁੰਦੀਆਂ ਨੇ ਇੱਦਾਂ ਦੀਆਂ, ਉਹ ਚਾਹ ਕੇ ਵੀ ਤੁਸੀਂ ਲੱਖ ਉਹਨਾਂ ਨਾਲ ਚਲਾਕੀਆਂ ਕਰ ਲਓ, ਲੱਖ ਉਹਨਾਂ ਨੂੰ ਸਦਾਈ ਬਣਾ ਲਓ, ਲੱਖ ਉਹਨਾਂ ਨੂੰ ਵਾਰ-ਵਾਰ ਚਾਰ ਲਓ, ਉਹ ਫੇਰ ਵੀ ਤੁਹਾਡੇ ਤੋਂ ਪਿੱਛੇ ਨਹੀਂ ਨਾ ਹਟਦੇ। ਰੱਬੀ ਰੂਹਾਂ ਹੁੰਦੀਆਂ ਨੇ ਇਹੋ ਜਿਹੀਆਂ, ਫਿਰ ਇਹੋ ਜਿਹਿਆਂ ਦੀ ਇੱਕੋ ਹਾਹ ਬਹੁਤ ਹੁੰਦੀ ਆ ਸਾਰ ਪਾਰ ਲੰਘਣ ਲਈ। ਸਦਾਈ ਨਾ ਬਣਾਇਆ ਕਰੋ। ਜਿਹੜੇ ਲੋਕ, ਜਿਹੜੇ ਰਿਸ਼ਤੇ ਸਾਡੇ ਨਾਲ ਸਦਾਈ ਬਣਾਉਣ ਦੇ ਬਾਵਜੂਦ ਵੀ ਵਾਰ-ਵਾਰ ਸਾਡੇ ਨਾਲ ਖੜ੍ਹਦੇ ਆ ਨਾ, ਉਹ ਰਿਸ਼ਤੇ ਸਮਝ ਲਓ ਤੁਹਾਨੂੰ ਅੰਦਰਾਂ ਤੋਂ ਪਿਆਰ ਕਰਦੇ ਨੇ ਤਾਂ ਖੜ੍ਹਦੇ ਆ।
ਨਾ ਇਹੋ ਜਿਹੇ ਇਨਸਾਨਾਂ ਨੂੰ ਨਾ ਨਾ ਚਾਰਿਆ ਕਰੋ, ਕਦਰ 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 ਕਰਿਆ ਕਰੋ। ਜਿਹੜੇ ਇਨਸਾਨ ਇਹੋ ਜਿਹੇ ਹੁੰਦੇ ਆ ਨਾ, ਅੰਦਰੋਂ ਜਮਾਂ ਹੀ ਸਾਫ਼ ਕੋਰੇ ਕਾਗਜ਼ ਵਰਗੇ, ਤੁਹਾਡੇ ਬਾਰ-ਬਾਰ ਸਦਾਈ ਬਣਾਉਣ ਤੇ ਵੀ ਤੁਹਾਡੇ ਨਾਲ ਫੇਰ ਖੜ ਜਾਂਦੇ ਨੇ। ਫਿਰ ਪ੍ਰਮਾਤਮਾ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਛੱਡਦਾ। ਆਉਂਦਾ ਸਮਾਂ ਉਹਨਾਂ ਦਾ ਵੀ, ਘਾਟ ਨਹੀਂ ਛੱਡਦਾ ਪਰਮਾਤਮਾ। ਸੋ ਇਹ ਗੱਲਾਂ, ਇਹੋ ਜਿਹੇ ਇਨਸਾਨ ਅੱਜ ਦੇ ਕਲਯੁਗੀ ਸਮੇਂ 'ਚ ਬਹੁਤ ਘੱਟ ਨੇ। ਸਾਂਭ ਕੇ ਰੱਖਿਆ ਕਰੋ ਇਹੋ ਜਿਹੇ ਇਨਸਾਨਾਂ ਨੂੰ, ਜਿਨ੍ਹਾਂ ਨੂੰ ਤੁਸੀਂ ਵਾਰ-ਵਾਰ ਸਦਾਈ ਬਣਾਉਂਦੇ ਹੋ, ਫਿਰ ਵੀ ਤੁਹਾਡੇ ਨਾਲ ਖੜਦੇ ਨੇ ਵੀ ਨਾ ਮੇਰਾ ਹੈ, ਨਾ ਮੇਰਾ ਹੈ। ਮੇਰਾ ਕਹਿਣੇ ਵਾਲੇ ਬਹੁਤ ਘੱਟ ਰਹਿ ਗਏ, ਗੱਲਾਂ 'ਚ ਮੇਰ ਕਰਨੇ ਵਾਲੇ ਬਹੁਤ ਨੇ। ਠੀਕ ਹੈ ਜੀ, ਸੋਈ ਗੱਲਾਂ ਸੋਈ ਗੱਲਾਂ। ਇਹੋ ਜਿਹੇ ਲੋਕਾਂ ਦੀ, ਇਹੋ ਜਿਹੇ ਰਿਸ਼ਤਿਆਂ ਦੀ ਜਿੰਨੀ ਕਦਰ ਕਰੋ ਉਨੀ ਥੋੜ੍ਹੀ ਹੈ। ਇਹ ਕਦੇ ਵੀ ਤੁਹਾਨੂੰ ਪਿੱਠ ਨਹੀਂ ਦਿਖਾਉਣਗੇ ਇਹੋ ਜਿਹੇ ਰਿਸ਼ਤੇ। ਜਿਹੜੇ ਤੁਹਾਡੇ ਨਾਲ ਗੱਲਾਂ 'ਚ ਸਾਰਦੇ ਨੇ, ਉਹ ਤੁਹਾਡੇ ਕੰਨੀ ਨੂੰ ਕਦੇ ਮੂੰਹ ਕਰਨਗੇ ਵੀ ਨਹੀਂ, ਕਦੇ ਨਹੀਂ ਕਰਨਗੇ, ਉਹਨਾਂ ਦੀ ਪਿੱਠੇ ਰਹੂਗੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।